ਇਹਦੇ ਵਿੱਚ ਮਿਤੀ 13 11 ਬੱਚੀ ਨੂੰ ਜਿਹੜਾ ਇੱਥੇ ਭੀਮਨਗਰ ਕੈਂਪ ਦੇ ਵਿੱਚ ਨਨਕਾਣਾ ਜੁਵੈਲਰ ਹੈ ਇਹਦੇ ਤੇ ਦੋ ਔਰਤਾਂ ਤੇ ਇੱਕ ਆਦਮੀ ਜਿਹੜਾ ਆਇਆ ਸੀ ਤੇ ਇਹ ਆ ਕੇ ਜਿਹੜਾ ਇਹਦਾ ਮਾਲਕ ਹੈ ਹਰਿੰਦਰ ਸਿੰਘ ਹਰਵਿੰਦਰ ਸਿੰਘ ਤੇ ਉਹਨੂੰ ਵੱਖਰੀਆਂ ਵੱਖਰੀਆਂ ਜਿਹੜੀਆਂ ਸੋਨੇ ਦੀਆਂ ਜਿਹੜੀਆਂ ਚੀਜ਼ਾਂ ਉਹ ਦੇਖਣ ਲੱਗੇ ਤੇ ਜਿਹੜਾ ਹਰਵਿੰਦਰ ਸਿੰਘ ਨੇ ਇਹਨਾਂ ਨੂੰ ਪੰਜ ਛੇ ਤਰ੍ਹਾਂ ਦੀਆਂ ਜਿਹੜੀਆਂ ਹੱਥ ਵਿੱਚ ਪਾਉਣ ਵਾਲੀਆਂ ਮੰਦਰੀਆਂ ਹੁੰਦੀਆਂ ਉਹ ਦਿਖਾਈਆਂ ਤੇ ਉਹਦੇ ਵਿੱਚ ਇਹ ਜਿਹੜੀਆਂ ਲੇਡੀਜ਼ ਤੇ ਇਹਨਾਂ ਦੇ ਨਾਲ ਇੱਕ ਬੰਦਾ ਸੀ ਇਹਨਾਂ ਨੇ ਜਿਹੜੀਆਂ ਉੱਥੋਂ ਦੋ ਜਿਹੜੀਆਂ ਸੀ ਮੰਦਰੀਆਂ ਉਹ ਮਤਲਬ ਚੋਰੀ ਕਰਕੇ ਲੈ ਗਏ ਸੀ ਤੇ ਇਹਦੇ ਵਿੱਚ ਜਿਹੜਾ ਇਹਨਾਂ ਨੂੰ ਕੱਲ ਅਸੀਂ ਜਿਹੜਾ ਗ੍ਰਿਫਤਾਰ ਕਰ ਲਿਆ ਇਹਦੇ ਵਿੱਚ ਜਿਹੜਾ ਮੁਕਦਮਾ ਨੰਬਰ 250 ਜਿਹੜਾ ਮਿਤੀ 15 11 25 ਅੰਡਰ ਸੈਕਸ਼ਨ 305 ਜਿਹੜਾ ਬੀ ਐਨ ਐਸ ਜਿਹੜਾ ਅਸੀਂ ਦਰਜ ਕੀਤਾ ਥਾਣਾ ਸਿਟੀ ਦੇ ਵਿੱਚ ਤੇ ਇਹਨਾਂ ਦੇ ਕੋਲੋਂ ਜਿਹੜਾ ਇਹਨਾਂ ਨੇ ਚੋਰੀ ਕੀਤੀਆਂ ਸੀ ਅ ਮੁੰਦਰੀਆਂ ਉਹਦੇ ਵਿੱਚ ਇੱਕ ਸੋਨੇ ਦੀ ਮੁੰਦਰੀ ਤੇ ਇਹਨਾਂ ਤੋਂ ਜਿਹੜੇ ਕੁਝ ਪੈਸੇ ਜਿਹੜੇ ਆ ਬਰਾਮਦ ਹੋਏ ਆ ਤੇ ਨਾਲ ਜਿਹੜੀ I20 ਕਾਰ ਜਿਹਦੇ ਤੇ ਸਵਾਰ ਹੋ ਕੇ ਪਹਿਲਾਂ ਆਏ ਸੀ ਉਹ ਵੀ ਜਿਹੜੀ ਬਰਾਮਦ ਕਰ ਲਈ ਗਈ ਹੈ ਇਹਦਾ ਜਿਹੜਾ ਇਹਦੇ ਵਿੱਚ ਜਿਹੜੀਆਂ ਦੋਨੋਂ ਲੇਡੀਜ਼ ਨੇ ਇਹਦੇ ਵਿੱਚ ਇੱਕ 스ਪਿੰਦਰ ਜਿਹੜੀ 스ਪਿੰਦਰ ਕੌਰ ਇਹਦੇ ਤੇ ਪਹਿਲੇ ਵੀ ਜਿਹੜੇ 5 ਜਿਹੜੇ ਮੁਕਦਮੇ ਦਰਜ ਨੇ ਇਹਦੇ ਵਿੱਚ ਇਹਦੇ ਵਿੱਚ ਐਨਡੀਪੀਐਸ ਐਕਟ ਦੇ ਤੇ ਚੋਰੀ ਦੇ ਤੇ ਜਿਹੜੀ ਠੱਗੀ ਦੇ ਮਕਦਮੇ ਜਿਹੜੇ ਇਹਦੇ ਖਿਲਾਫ ਦਰਜ ਨੇ ਇਸ ਤੋਂ ਇਲਾਵਾ ਜਿਹੜੀ ਨਿਰਮਲ कौर ਹੈ ਇਹਦੇ ਤੇ ਵੀ ਜਿਹੜੇ ਦੋ ਮਕਦਮੇ ਦਰਜ ਨੇ ਇਹਦੇ ਵਿੱਚ ਐਨਡੀਪੀਐਸ ਐਕਟ ਦਾ ਠੱਗੀ ਦਾ ਇਹ ਜਿਹੜੀ ਹੈ ਹੈ ਮਤਲਬ ਇਹ ਮਜੀਠਾ ਰੋਡ ਅੰਮ੍ਰਿਤਸਰ ਦੇ ਜਿਹੜੇ ਰਹਿਣ ਵਾਲੇ ਆ ਇਹਨਾਂ ਦਾ ਰਿਸ਼ਤਾ ਕੀ ਆ ਆਪਸ ਦੇ ਵਿੱਚ ਉਹਨਾਂ ਇਲਾਵਾ ਕੋਈ ਮਾਮਲਾ ਵੇ ਵੈਸੇ ਮਤਲਬ ਜਿਹੜਾ ਹੈਗਾ ਆਪਸ ਵਿੱਚ ਪਹਿਲਾਂ ਇਕੱਠੇ ਰਹਿੰਦੇ ਸੀ ਤੇ ਗਵਾਂਡੀ ਨੇ ਉਹਨ ਕਿਸ ਤਰ੍ਹਾਂ ਦੀ ਫਰਦਰ ਕਾਰਵਾਈ ਕੀਤੀ ਹੁਣ ਅਸੀਂ ਪਰਚਾ ਜਿਹੜਾ ਦਰਜ ਕਰਕੇ ਜਿਹੜਾ ਮਤਲਬ ਅੱਜ ਇਹਨਾਂ ਨੂੰ ਅਸੀਂ ਪੇਸ਼ਦਾਨਤ ਕੀਤਾ ਤੇ ਅੱਜ ਰਿਮਾਂਡ ਲੈ ਕੇ ਫਿਰ ਅੱਗੇ ਦੇਖਦੇ ਹਾਂ ਮਤਲਬ ਕਿ ਕਿੰਨੇ ਕੁ ਅੱਗੇ ਚੋਰੀਆਂ ਹੋਰ ਮੰਨਦੇ ਆ ਇਹ